ਇੱਕ ਸਾਲ ਦੇ ਸੰਘਰਸ਼ ਤੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਜਾਣ ਤੋਂ ਬਾਅਦ ਜਿਹੜੇ ਖੇਤੀ ਕਾਨੂੰਨ ਕੈਂਸਲ ਕੀਤੇ ਸੀਗੇ, ਜਾਂ ਮੋਦੀ ਹੁਣੀ ਉਸ ਸਮੇਂ ਉਹਨਾਂ ਦੇ ਜੋ ਲਫ਼ਜ਼ ਸੀਗੇ ਕਿ ਮੈਨੂੰ ਮਾਫ ਕਰ ਦਿਓ, ਮੈਂ ਇਹ ਤੁਹਾਨੂੰ ਖੇਤੀ ਕਾਨੂੰਨ ਸਮਝਾਉਣ ਦੇ ਵਿੱਚ ਨਾ ਕਾਮਯਾਬ ਰਿਹਾ, ਇਸ ਕਰਕੇ ਉਹਨਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਵਾਲੇ ਦਿਨ ਉਹਨਾਂ ਨੇ ਮਾਫ ਕਰ ਦਿੱਤੇ ਸੀਗੇ। ਪਰ ਹੁਣ ਉਹੀ ਕਾਨੂੰਨ, ਬਸ ਤਰੀਕਾ ਅਲੱਗ, ਨਾਮ ਅਲੱਗ, ਇੱਕ ਨਵੀਂ ਮੰਡੀਕਰਨ ਨੀਤੀ ਦੇ ਖਰੜਾ ਜਾਣੀ ਕਿ ਪਹਿਲਾਂ ਤਿਆਰ ਕਰਕੇ ਭੇਜਿਆ ਆ ਰਾਜ ਸਰਕਾਰਾਂ ਨੂੰ। ਰਾਜ ਸਰਕਾਰਾਂ ਨੂੰ ਪਾਸ ਕਰਕੇ ਭੇਜੂਗੀਆਂ ਤਾਂ ਫਿਰ ਇਹ ਜਿਹੜਾ ਹੈ ਕਾਨੂੰਨ ਬਣਦਾ ਹੁੰਦਾ। ਮਤਲਬ ਕਿ ਹੁਣ ਜਿੱਦਾਂ ਰਾਜ ਸਭਾ ਦੇ ਵਿੱਚ ਉਹਨਾਂ ਨੇ ਪਿਛਲੇ ਤਿੰਨ ਖੇਤੀ ਕਾਨੂੰਨਾਂ ਦਾ ਜਿਹੜਾ ਇੱਕ ਬਿੱਲ ਪਾਸ ਕੀਤਾ ਸੀ, ਉਸ ਤਰ੍ਹਾਂ ਕੋਈ ਰੌਲਾ ਰੱਪਾ ਨਹੀਂ ਪਊਗਾ। ਚੁੱਪਚਾਪ ਉਹਨਾਂ ਨੇ ਰਾਜਾਂ ਨੂੰ ਇਹ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਭੇਜ ਦਿੱਤਾ ਕਿ ਤੁਸੀਂ ਇਹਦੇ ਤੇ ਵਿਚਾਰ ਕਰਕੇ ਸਾਨੂੰ ਇਹ ਵਾਪਸ ਭੇਜੋ, ਫਿਰ ਅਸੀਂ ਕਾਨੂੰਨ ਬਣਾਵਾਂਗੇ। ਹੁਣ ਤੁਸੀਂ ਕਹੋਗੇ ਕਿ ਰਾਜ ਇਹਨੂੰ ਕੈਂਸਲ ਕਰਕੇ ਵੀ ਭੇਜ ਸਕਦੇ ਆ। ਬਿਲਕੁਲ ਭੇਜ ਸਕਦੇ ਆ, ਪਰ ਰਾਜ ਸਰਕਾਰਾਂ ਦੀਆਂ ਵੀ ਬਹੁਤ ਮਜਬੂਰੀਆਂ ਹੁੰਦੀਆਂ। ਸੈਂਟਰ ਸਰਕਾਰ ਨੇ ਬਹੁਤ ਸਾਰੇ ਫੰਡ ਜਿਹੜੇ ਹੁੰਦੇ ਆ ਜਾਰੀ ਕਰਨੇ ਹੁੰਦੇ ਆ ਇਹ ਰਾਜ ਸਰਕਾਰਾਂ ਨੂੰ। ਮੰਨ ਲਓ ਪੰਜਾਬ ਸਰਕਾਰ ਦੇ ਬਹੁਤ ਸਾਰੇ ਰੂਰਲ ਏਰੀਏ ਦੇ ਜਿਹੜੇ ਫੰਡ ਹੈਗੇ ਉਹ ਪਹਿਲੇ ਹੋਲਡ ਕੀਤੇ ਹੋਏ ਆ, ਹਨਾ। ਸਿਹਤ ਵਿਭਾਗ ਵਾਲੇ ਵੀ ਉਹਨਾਂ ਨੇ ਹੋਲਡ ਕੀਤੇ ਹੋਏ ਆ, ਬਿਜਲੀ ਵਾਲੇ ਵੀ ਕੀਤੇ ਹੋਏ ਆ। ਸੋ ਇਸ ਤਰ੍ਹਾਂ ਉਹ ਟੇਢੇ ਢੰਗ ਨਾਲ ਬਾਹਾਂ ਮਰੋੜ ਕੇ ਰਾਜ ਸਰਕਾਰਾਂ ਤੋਂ ਪਾਸ ਕਰਵਾ ਸਕਦੇ ਆ। ਮਾਰਕੀਟਿੰਗ ਨੀਤੀ ਦਾ ਖਰੜਾ ਹੈ ਕੀ ਆ, ਇਹਦੇ ਵਿੱਚ ਕਿਹੜੀਆਂ ਗੱਲਾਂ ਆ ਜਿਹੜੀਆਂ ਇਹਨੂੰ ਖੇਤੀ ਕਾਨੂੰਨਾਂ ਦੇ ਨਾਲ ਇਹ ਮਿਲਾਉਂਦੀਆਂ, ਉਹਦੇ ਤੇ ਆਪਾਂ ਅੱਜ ਵਿਚਾਰ ਕਰਾਂਗੇ, ਜਿੰਨਾ ਕੁ ਮੈਨੂੰ ਆਲੇ ਦੁਆਲਿਆਂ ਤੋਂ ਪਤਾ ਲੱਗਾ, ਕਿਉਂਕਿ ਇਸ ਖਰੜੇ ਦੀਆਂ ਜਿਹੜੀਆਂ ਇਹ ਕਾਪੀ ਸੀਗੀਆਂ ਉਹ ਜਿਹੜੇ ਜਿਹੜੇ ਕਿਸਾਨ ਮਾਹਰ ਹੈਗੇ ਆ ਜਾਂ ਕਿਸਾਨ ਆਗੂ ਹੈਗੇ ਆ, ਉਹਨਾਂ ਨਾਲ ਮੀਟਿੰਗ ਕੀਤੀ ਸੀਗੀ। ਖੁੰਡੀਆ ਸਾਹਿਬ ਜਿਹੜੇ ਇਹ ਆਪਣੇ ਪੰਜਾਬ ਦੇ ਖੇਤੀਬਾੜੀ ਮੰਤਰੀ ਹੈਗੇ ਆ, ਤੇ ਉਹਨਾਂ ਨੇ ਉਹਨਾਂ ਨੂੰ ਦੇਤੀਆਂ ਇਹ ਕਾਪੀਆਂ ਵਗੈਰਾ। ਉਹ ਇੰਗਲਿਸ਼ ਸੀ, ਉਹਨਾਂ ਨੇ ਹੁਣ ਪੰਜਾਬੀ ਚ ਛਪਾ ਕੇ ਸਾਰੇ ਪਾਸੇ ਕਰੂਗੇ, ਪਰ ਆਪਣੇ ਕੋਲ ਵੀ ਆਈਆਂ। ਆਪਾਂ ਉਹਦੇ ਹਿਸਾਬ ਨਾਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਉਹੀ ਕਾਨੂੰਨਾਂ ਨੂੰ ਇਹ ਜਿਹੜਾ ਖਰੜਾ ਹੈ ਕੌਮੀ ਖੇਤੀ ਮਾਰਕੀਟਿੰਗ ਨੀਤੀ ਦਾ, ਉਹਦੇ ਥਰੂ ਤੇ ਇੱਕ ਨਵੇਂ ਤਰੀਕੇ ਨਾਲ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਖੇਤੀ ਮੰਡੀਕਰਨ ਖਰੜਾ ਹੈ ਕੀ ਆ, ਉਹ ਸਾਰਾ ਸਮਝਾਂਗੇ ਕਿ ਮੰਡੀਆਂ ਨੂੰ ਆਧੁਨਿਕ ਬਣਾਵਾਂਗੇ ਤੇ ਮੰਡੀਆਂ ਦਾ ਦਾਇਰਾ ਵਧਾਵਾਂਗੇ। ਕੋਈ ਵੀ ਜਿਹੜਾ ਨਿੱਜੀ ਪ੍ਰਾਈਵੇਟ ਬੰਦਾ ਆ, ਉਹ ਵੀ ਆ ਕੇ ਮੰਡੀ ਤੋਂ ਇਲਾਵਾ ਕਿਤੇ ਹੋਰ ਵੀ ਉਹ ਮਤਲਬ ਕਿ ਫਸਲ ਖਰੀਦ ਸਕਦਾ ਆ, ਤੇ ਕਿਸਾਨ ਕਿਤੇ ਵੀ ਫਸਲ ਵੇਚਣ ਦੀ ਆਜ਼ਾਦੀ ਹੋਵੇਗੀ। ਤੁਸੀਂ ਹੁਣ ਇਹ ਗੱਲ ਨੂੰ ਸਮਝੋ ਕਿ ਇਹ ਸਰਕਾਰੀ ਮੰਡੀ ਆ, ਸਾਹਮਣੇ ਹੀ ਕੋਈ ਬੰਦਾ ਪ੍ਰਾਈਵੇਟ ਪਲੇਅਰ ਆ ਕੇ ਬਹਿ ਜਾਂਦਾ ਤੇ ਉਹ ਕਹਿੰਦਾ ਵੀ ਮੈਂ ਫਸਲ ਖਰੀਦੂੰਗਾ, ਇੱਥੇ ਪੱਚੀ ਸੌ ਰੇਟ ਆ, ਉਹ ਛੱਬੀ ਸੌ ਰੁਪਈਏ ਤੇ ਖਰੀਦ ਰਿਹਾ। ਤਾਂ ਕੀ ਹੋਊਗਾ? ਹੌਲੀ ਹੌਲੀ ਜਿਹੜੀ ਇਹ ਸਰਕਾਰੀ ਢਾਂਚਾ ਹੈਗਾ ਆ ਮੰਡੀਆਂ ਦਾ, ਉਹਦੇ ਖਿਲਾਫ ਜਦੋਂ ਤੁਸੀਂ ਇੱਕ ਨਵਾਂ ਢਾਂਚਾ ਖੜਾ ਕਰ ਦੋਗੇ ਤਾਂ ਜਿਹੜਾ ਸਰਕਾਰੀ ਢਾਂਚਾ ਹੈ ਉਹ ਢਹਿ ਜਾਊਗਾ। ਤੁਸੀਂ ਕਹਿਣਾ ਇੱਦਾਂ ਕਿੱਦਾਂ ਹੋ ਸਕਦਾ? ਤੁਸੀਂ ਸਰਕਾਰੀ ਸਕੂਲਾਂ ਦਾ ਢਹਿੰਦਾ ਦੇਖਿਆ ਹੀ ਆ। ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਾ ਪੜ੍ਹਾਉਣਾ ਅੱਜ ਮਜਬੂਰੀ ਬਣ ਚੁੱਕੀ ਆ। ਲੋਕ ਪ੍ਰਾਈਵੇਟ 'ਚ ਪੜ੍ਹਾਉਂਦੇ ਆ, ਕਿਉਂਕਿ ਉਹਨਾਂ ਦੇ ਖਿਲਾਫ ਪਹਿਲਾਂ ਪ੍ਰਾਈਵੇਟ ਢਾਂਚਾ ਖੜਾ ਕੀਤਾ ਗਿਆ, ਫਿਰ ਉਹਨੂੰ ਸਹੂਲਤ ਇੰਨੀ ਕੁ ਦਿੱਤੀ ਗਈ, ਲੋਕ ਉੱਥੇ ਜਾਣ ਤੇ ਮਜਬੂਰ ਹੋ ਗਏ।
ਸਰਕਾਰੀ ਹਸਪਤਾਲਾਂ ਤੋਂ ਪ੍ਰਾਈਵੇਟ ਹਸਪਤਾਲਾਂ ਤੱਕ ਲੋਕੀ ਲੱਗ ਚੁੱਕੇ ਆ। ਬੰਦਿਆਂ ਦੇ ਮਨ 'ਚ ਗੱਲ ਬੈਠ ਚੁੱਕੀ ਆ, ਜੇ ਬੰਦਾ ਬਚਾਉਣਾ ਤਾਂ ਪ੍ਰਾਈਵੇਟ ਹਸਪਤਾਲ ਲੈ ਜਾਓ, ਠੀਕ ਹੈ ਨਾ ਜੀ। ਤੇ ਜਿੱਦਾਂ ਜੀਓ ਨੇ ਕੀਤਾ, ਬੀ ਐਸ ਐਨ ਐਲ ਫੇਲ ਕੀਤਾ, ਇਹੀ ਸਿਸਟਮ ਇੱਥੇ ਲਾਗੂ ਹੋਊਗਾ। ਇਹ ਜਿਹੜਾ ਸਿਸਟਮ ਹੈ, ਇਹਦੀ ਜਿਹੜੀ ਸਭ ਤੋਂ ਵੱਡੀ ਐਗਜ਼ਾਮਪਲ ਤੁਸੀਂ ਦੇਖ ਲਓ ਹਿਮਾਚਲ ਦੇ ਵਿੱਚ ਜਿਹੜੇ ਜਿਹੜੇ ਅੱਗੇ ਉਹ ਸੇਬ ਵੇਚਦੇ ਹੁੰਦੇ ਸੀਗੇ, ਇੱਕ ਮਾਰਕੀਟ ਹੁੰਦੀ ਸੀਗੀ ਸਰਕਾਰ ਵਾਲੀ, ਤਾਂ ਉਹਦੇ ਵਿੱਚ ਅਡਾਨੀ ਨੂੰ ਉਹਨਾਂ ਨੇ ਕਰ ਦਿੱਤਾ ਕਿ ਕੋਈ ਵੀ ਪ੍ਰਾਈਵੇਟ ਪਲੇਅਰ ਆ ਕੇ ਇੱਥੇ ਸੇਬ ਖਰੀਦ ਸਕਦਾ। ਜਿਹੜੇ ਦੋ ਤਿੰਨ ਸਾਲ ਪਹਿਲਾਂ ਉੱਥੇ ਸੇਬ ਪਝੱਤਰ ਪਝੱਤਰ ਰੁਪਈਏ ਵਿਕੇ ਆ, ਤਾਂ ਇਸ ਵਾਰੀ ਤੁਸੀਂ ਖਬਰਾਂ ਸਾਰਿਆਂ ਨੇ ਸੁਣ ਲਈਆਂ, ਕਿਉਂਕਿ ਜਿਹੜਾ ਮੂਹਰੇ ਵਾਲੇ ਇੱਕ ਢਾਂਚਾ ਸੀਗਾ ਸਰਕਾਰ ਦੁਆਰਾ ਖੜਾ ਕੀਤਾ, ਉਹ ਖਤਮ ਹੋ ਚੁੱਕਿਆ ਸੀ। ਸੋ ਇਸੇ ਤਰ੍ਹਾਂ ਹੀ ਹੋਊਗਾ। ਤੇ ਜਦੋਂ ਇਹਨਾਂ ਨੇ ਕਹਿ ਦਿੱਤਾ ਕਿ ਕਿਸਾਨ ਕਿਤੇ ਵੀ ਫਸਲ ਵੇਚਣ ਦੀ ਆਜ਼ਾਦੀ ਹੋਊਗੀ, ਮਤਲਬ ਉਹ ਕਿਤੇ ਵੀ ਸਾਈਲੋ 'ਚ ਵੇਚ ਸਕਦਾ, ਜਿੱਥੇ ਭੰਡਾਰ ਕਰਕੇ ਰੱਖੀ ਜਾ ਸਕਦੀ ਆ, ਉਹ ਜਿਹੜੇ ਵੱਡੇ ਵੱਡੇ ਸਾਈਲੋ ਆ ਇਸ ਵੇਲੇ ਕਿਹਦੇ ਆ? ਇਹ ਟੇਢੇ ਢੰਗ ਨਾਲ ਉਹੀ ਕਾਰਪੋਰੇਟ ਲੋਕ, ਉਹਨਾਂ ਨੂੰ ਹੀ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਛਾ, ਹੋਰ ਇਹਨਾਂ ਨੇ ਅੱਗੇ ਕੀ ਕੀਤਾ ਕਿ ਅੱਗੇ ਮੰਡੀ ਦੇ ਵਿੱਚ ਜੇਕਰ ਕੋਈ ਆੜਤ ਪਾਉਂਦਾ ਸੀਗਾ ਤਾਂ ਬੰਦਾ ਇੱਕ ਆੜਤ ਤੇ ਇੱਕ ਲਾਇਸੈਂਸ ਹੁੰਦਾ ਸੀ। ਮਤਲਬ ਜੇ ਤੁਸੀਂ ਇੱਕ ਪਿੰਡ ਦੇ ਵਿੱਚ ਆੜਤ ਪਾਈ ਹੋ ਤਾਂ ਦੂਸਰੇ ਪਿੰਡ ਦੇ ਵਿੱਚ ਜਾਂ ਕਿਤੇ ਹੋਰ ਮੰਡੀ 'ਚ ਆੜਤ ਕਰਨੀ ਹੈ ਤਾਂ ਉੱਥੇ ਤੁਹਾਨੂੰ ਅਲੱਗ ਲਾਇਸੈਂਸ ਲੈਣਾ ਪੈਂਦਾ ਸੀ। ਹੁਣ ਇਹਨਾਂ ਨੇ ਕੀ ਇਸ ਖਰੜੇ ਦੇ ਵਿੱਚ ਭੇਜਿਆ ਕਿ ਇੱਕ ਜਾਣੀ ਕਿ ਮੋਹਾਲੀ, ਚੰਡੀਗੜ੍ਹ ਤੋਂ ਕਹਿ ਲਓ ਕਿ ਕਿਤੇ ਵੀ ਇੱਕ ਲਾਇਸੈਂਸ ਮਿਲਿਆ ਕਰੂਗਾ, ਉਹ ਬੰਦਾ ਜਿੰਨੀ ਮਰਜ਼ੀ ਤੇ ਜਿੱਥੋਂ ਮਰਜ਼ੀ ਫਸਲ ਖਰੀਦ ਸਕਦਾ। ਉਹਦੇ ਨਾਲ ਕੀ ਹੋਊਗਾ? ਜਿਹੜਾ ਛੋਟਾ ਵਪਾਰੀ ਜਾਂ ਛੋਟਾ ਆੜ੍ਹਤੀ ਆ, ਖਤਮ ਹੋ ਜਾਣਾ, ਹਨਾ। ਵੱਡੇ ਵਪਾਰੀ ਆਊਗੇ, ਉਹਨਾਂ ਨੇ ਪਹਿਲਾਂ ਹੀ ਜਿਹੜੀ ਕੀਮਤ ਪੱਚੀ ਸੌ ਆ ਉਹਨੂੰ ਸਤਾਈ ਸੌ ਦਿੱਤਾ ਜਾਊਗਾ। ਸੋ ਇਸ ਹਿਸਾਬ ਨਾਲ ਗੇਮ ਖੇਲੀ ਜਾਂਦੀ ਆ। ਸੋ ਮੈਂ ਤੁਹਾਨੂੰ ਹੋਰ ਵੀ ਦੱਸਦਾ ਇਹ ਕਿਸ ਤਰ੍ਹਾਂ ਜਿਹਦੇ ਕੋਲ ਭੰਡਾਰਨ ਦੀ ਸ਼ਮਤਾ ਹੈਗੀ ਆ, ਜਿਹਦੇ ਕੋਲ ਸਭ ਤੋਂ ਜ਼ਿਆਦਾ ਭੰਡਾਰਨ ਦੀ ਸ਼ਮਤਾ ਹੈਗੀ ਆ, ਉਹ ਕਿਸ ਤਰ੍ਹਾਂ ਲੋਕ ਪੈਸੇ ਕਮਾਉਂਦੇ ਆ। ਬਾਹਰੋਂ ਸਸਤੀਆਂ ਜਿਹੜੀਆਂ ਦਾਲਾਂ ਲਿਆਂਦੀਆਂ ਜਾਂਦੀਆਂ, ਬਹੁਤ ਸਾਰੇ ਲੋਕ ਕਰਦੇ ਆ ਜਿਨ੍ਹਾਂ ਕੋਲ ਬੰਦਰਗਾਹਾਂ ਹੈਗੀਆਂ, ਹਨਾ। ਹੁਣ ਤੁਸੀਂ ਸਮਝ ਸਕਦੇ ਆ ਬੰਦਰਗਾਹਾਂ ਕਿਹਦੇ ਕੋਲ ਆ। ਵੱਡੇ ਵੱਡੇ ਜਹਾਜ਼ਾਂ ਦੇ ਵਿੱਚ ਲਿਆਂਦੀਆਂ ਜਾਂਦੀਆਂ ਤੇ ਉਹ ਜਹਾਜ਼ ਪਾਣੀ ਦੇ ਵਿੱਚ ਹੀ ਖੜੇ ਰੱਖੇ ਜਾਂਦੇ ਆ, ਕਿਉਂਕਿ ਜਦੋਂ ਵੀ ਸਰਕਾਰ ਇਹ ਜਦੋਂ ਜਮ੍ਹਾਂਖੋਰੀ ਦੇ ਖਿਲਾਫ ਕਾਨੂੰਨ ਬਣਾਉਂਦੀ ਆ ਜਾਂ ਛਾਪੇਮਾਰੀ ਕਰਦੀ ਆ, ਉਹ ਤਾਂ ਧਰਤੀ ਤੇ ਜਾਂ ਦੇਸ਼ ਤੇ ਮਾਰੇ ਜਾਂਦੇ ਆ। ਇਹ ਕਾਨੂੰਨ ਆ ਕਿ ਜਦੋਂ ਤੱਕ ਉਹ ਬੰਦਰਗਾਹ ਤੋਂ ਕੋਈ ਵੀ ਚੀਜ਼ ਲੈ ਕੇ ਆ ਨਹੀਂ ਜਾਂਦੀ ਅੰਦਰ, ਉੱਤੇ ਤੁਸੀਂ ਛਾਪਾਮਾਰੀ ਨਹੀਂ ਕਰ ਸਕਦੇ। ਇਸ ਲਈ ਉੱਥੇ ਜਹਾਜ਼ ਪੰਜ ਪੰਜ ਛੇ ਛੇ ਮਹੀਨੇ ਖੜੇ ਕੀਤੇ ਜਾਂਦੇ ਆ। ਜਦੋਂ ਕਿਸੇ ਚੀਜ਼ ਦੀ ਕਮੀ ਹੋ ਜਾਂਦੀ ਹੈ ਦੇਸ਼ ਦੇ ਵਿੱਚ, ਫਿਰ ਉਹ ਚੀਜ਼ ਨੂੰ ਅੰਦਰ ਉਤਾਰਿਆ ਜਾਂਦਾ। ਇਸ ਹਿਸਾਬ ਨਾਲ ਕੀਤੇ ਜਾਂਦੇ ਆ। ਇਸ ਇਹ ਸਾਇਲੋ 'ਚ ਰੱਖ ਕੇ ਉਹ ਚੀਜ਼ਾਂ ਬਾਅਦ ਦੇ ਵਿੱਚ ਲੋਕਾਂ ਨੂੰ ਹੀ ਮਹਿੰਗੇ ਭਾਅ ਦੇਣੀਆਂ ਤਾਂ ਦਊ ਗਈ। ਜਿਹੜੇ ਹੁਣ ਕਹਿੰਦੇ ਆ ਕਿ ਕਿਸਾਨ ਐਮ ਐਸ ਪੀ ਮੰਗਦੇ ਆ, ਤਾਂ ਉਹਦਾ ਕਾਰਨ ਇਹੀ ਆ ਕਿ ਜੇ ਤੁਹਾਨੂੰ ਐਮ ਐਸ ਪੀ ਤੇ ਉਹ ਚੀਜ਼ ਮਿਲੂਗੀ ਤਾਂ ਤੁਸੀਂ ਲੈਣ ਲੱਗੇ ਵੀ ਸੋਚੂਗੇ ਵੀ ਹਾਂ ਪੱਚੀ ਰੁਪਈਏ ਇਹਨਾਂ ਨੇ ਵੇਚੀ ਆ ਕਿਸਾਨਾਂ ਨੇ, ਚਲੋ ਸਾਨੂੰ ਤੀਹ ਮਿਲ ਜੂਗੀ। ਪਰ ਜਦੋਂ ਉਹਦੇ ਤੇ ਕੋਈ ਲਗਾਮ ਹੀ ਨਹੀਂ ਹੋਊਗੀ ਤਾਂ ਤੁਹਾਨੂੰ ਵੀ ਤਾਂ ਆਪੇ ਹੀ ਉਹ ਸੱਠ, ਸੱਤਰ, ਅੱਸੀ, ਸੌ ਤੇ ਵੀ ਮਿਲੂਗੀ, ਹੈ ਨਾ। ਸੋ ਗੱਲ ਕੀ ਆ, ਇਹ ਢਾਂਚਾ ਬਣਾਉਣ ਦੀ ਤਾਂ ਗੱਲ ਜਾਂ ਖਰੜਾ ਤਿਆਰ ਕਰਕੇ ਤਾਂ ਭੇਜ ਦਿੱਤਾ ਕੇਂਦਰ ਸਰਕਾਰ ਨੇ ਰਾਜਾਂ ਦੇ ਕੋਲ, ਪਰ ਐਮ ਐਸ ਪੀ ਦੀ ਗੱਲ ਤਾਂ ਕੀਤੀ ਨਹੀਂ ਗਈ। ਉਸੇ ਹੀ ਐਮ ਐਸ ਪੀ ਨੂੰ ਤਾਂ ਲੈ ਕੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਧਰਨੇ ਤੇ ਬੈਠੇ ਆ ਅੱਜ ਵੀ, ਤੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਹੋਏ ਆ, ਇੰਨੇ ਦਿਨ ਹੋ ਗਏ, ਹਾਲਾਤ ਉਹਨਾਂ ਦੇ ਬੱਤੋਂ ਬੱਤਰ ਹੋ ਰਹੇ ਹਨ, ਉਧਰ ਨੂੰ ਧਿਆਨ ਨਹੀਂ ਦਿੰਦੇ। ਇੱਥੋਂ ਹੀ ਮਨਸ਼ਾ ਸਾਬਤ ਹੋ ਜਾਂਦੀ ਆ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਕਿਸਾਨਾਂ ਨੂੰ, ਜਾਣੀ ਕਿ ਉਹ ਜਿਹੜੇ ਖੇਤੀ ਕਾਨੂੰਨ ਸੀਗੇ, ਉਹ ਟੇਢੇ ਢੰਗ ਨਾਲ, ਜਾਣੀ ਕਿ ਕੰਨ ਇਧਰੋਂ ਨਹੀਂ, ਐਦਾਂ ਘੁਮਾ ਕੇ ਫੜਨ ਦੀ ਕੋਸ਼ਿਸ਼ ਹੋ ਰਹੀ ਆ। ਇਹ ਜਿਹੜੀ ਖਰੀਦੋ ਫਰੋਖਤ ਸਾਰੀ ਹੈਗੀ ਆ ਮੰਡੀਕਰਨ ਦੀ, ਇਹਨੂੰ ਕਹਿੰਦੇ ਆ ਜੀ ਅਸੀਂ ਡਿਜੀਟਲ ਕੀਤਾ ਜਾਊਗਾ, ਮਤਲਬ ਕਿ ਇਹ ਆਨਲਾਈਨ ਪੈਸਿਆਂ ਦੇ ਸਿਸਟਮ ਨਾਲ ਜੋੜਿਆ ਜਾਊਗਾ। ਮੰਡੀਕਰਨ ਦਾ ਜਿਹੜਾ ਬਹੁਤ ਸਾਰਾ ਸਿਸਟਮ ਹੈਗੇ ਆ, ਪੈਸੇ ਹੁਣ ਆ ਰਹੇ ਜਿਹੜੇ ਕਿਸਾਨਾਂ ਨੂੰ ਵੀ, ਝੋਨੇ ਦੇ ਵੀ ਜਾਂ ਕਣਕ ਦੇ ਵੀ, ਮੈਨੂੰ ਲੱਗਦਾ ਪਹਿਲਾਂ ਹੀ ਆਨਲਾਈਨ ਤਰੀਕੇ ਨਾਲ ਆ ਰਹੇ ਆ। ਪਰ ਇਹਦੇ ਨਾਲ ਜੇ ਇਹ ਡਿਜੀਟਲ ਕੀਤੀ ਜਾਊਗੀ, ਮੰਨ ਲਓ ਇਹਨਾਂ ਨੇ ਲਾਇਸੈਂਸ ਦੇ ਦਿੱਤਾ, ਕੋਈ ਬੰਦਾ ਕਿਤੇ ਬੈਠਾ ਹੈ, ਉਹ ਫਸਲ ਖਰੀਦਦਾ ਹੈ, ਮੁੜ ਕੇ ਪੈਸੇ ਪਾਉਂਦਾ ਨਹੀਂਗਾ, ਫਰਾਡ ਹੋਣ ਦੇ ਜਿਹੜੇ ਚਾਂਸਸ ਆ ਉਹ ਵੱਧ ਜਾਊਗੇ, ਕਿਉਂਕਿ ਜਿਹੜੇ ਜ਼ਿਆਦਾਤਰ ਕਿਸਾਨ ਹੈਗੇ ਆ ਉਹ ਲੋਕਲ ਜਿਹੜੇ ਇਹ ਆੜ੍ਹਤੀ ਹੁੰਦੇ ਸੀ ਉਹਨਾਂ ਤੇ ਨਿਰਭਰ ਹੁੰਦੇ ਸੀ, ਉਹਨਾਂ ਦੀ ਜਾਣ ਪਛਾਣ ਹੁੰਦੀ ਸੀ। ਜੇ ਉਹ ਕਹਿੰਦੇ ਸੀ ਤਾਂ ਤੁਹਾਨੂੰ ਅਸੀਂ ਬਾਅਦ ਚ ਪੈਸੇ ਦੇ ਦਾਂਗੇ। ਜੇ ਇਹ ਕੱਲ੍ਹ ਨੂੰ ਮੰਡੀਆਂ ਖਤਮ ਹੁੰਦੀਆਂ, ਜੇ ਬੜੇ ਬੜੇ ਵਪਾਰੀ ਆਉਂਦੇ ਆ, ਅਗਰ ਆ ਦਿੱਲੀ ਚੰਡੀਗੜ੍ਹ ਬੈਠਾ ਆ, ਉਹ ਬਾਅਦ ਚ ਕੋਈ ਫਰਾਡ ਹੁੰਦਾ ਆ, ਕਿਹਨੂੰ ਫੜੂਗੇ ਜਾ ਕੇ ਨਾ? ਸੋ ਗੱਲਾਂ ਬਹੁਤ ਸੋਚਣ ਵਾਲੀਆਂ। ਤੇ ਖੇਤੀ ਮਾਰਕੀਟ ਨੂੰ ਕਹਿੰਦੇ ਆ ਵੀ ਇਹ ਸ਼ੇਅਰ ਮਾਰਕੀਟ ਨਾਲ ਵੀ ਜੋੜਿਆ ਜਾਊਗਾ। ਤੇ ਹੁਣ ਸ਼ੇਅਰ ਮਾਰਕੀਟ ਦਾ ਫਰਾਡ ਇਸ ਵੇਲੇ ਸਭ ਤੋਂ ਵੱਡਾ ਕੌਣ ਬੰਦਾ ਕਰ ਰਿਹਾ ਨਾ? ਸੇਬੀ ਨਾਲ ਰਲ ਕੇ, ਤੁਹਾਨੂੰ ਪਤਾ ਹੀ ਆ, ਅਡਾਨੀ ਹਨਾ, ਵੱਡੇ ਵੱਡੇ ਨਾਮ ਆਏ ਆ ਇਸ ਵੇਲੇ, ਅਮਰੀਕਾ ਵਰਗਿਆਂ ਨੇ ਵੀ ਉਹਨੂੰ ਸੰਮਨ ਜਾਰੀ ਕੀਤੇ ਆ ਨਾ। ਸੋ ਇਹ ਕਿਸੇ ਨਾ ਕਿਸੇ ਤਰ੍ਹਾਂ ਉਹੀ ਕਾਰਪੋਰੇਟ ਲੋਕ ਜਿਹੜੇ ਹੈਗੇ ਆ, ਇੱਕ ਤਰ੍ਹਾਂ ਨਾਲ ਇਹ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਸਰਕਾਰ ਨੂੰ, ਜਿਹੜੀ ਕੇਂਦਰ ਸਰਕਾਰ ਨੂੰ ਇਹ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਆ, ਉਹ ਇਹ ਝੋਨੇ ਦੇ ਉੱਤੇ, ਕਣਕ ਦੇ ਉੱਤੇ ਰਾਜ ਸਰਕਾਰਾਂ ਨੂੰ ਦੇਣਾ ਪੈਂਦਾ ਆ, ਤੇ ਉਹਦੇ ਤੋਂ ਖਹਿੜਾ ਛਡਾਉਣ ਦੇ ਲਈ ਇਹ ਸਾਰਾ ਸਿਸਟਮ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੇ ਜਿਹੜੇ ਖਰੜੇ ਦੇ ਵਿੱਚ ਜਿਹੜੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ, ਇਹਦਾ ਬਕਾਇਦਾ ਜਿਹੜਾ ਇੱਕ ਉਤਾਰਾ ਪੰਜਾਬੀ ਦੇ ਵਿੱਚ ਕਰਕੇ ਉਹ ਵੀ ਥੋੜੇ ਦਿਨਾਂ ਤੱਕ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰੂੰਗਾ ਇੱਕ ਤਰਤੀਬ ਦੇ ਵਿੱਚ। ਫਿਲਹਾਲ ਜੋ ਮੁੱਢਲੀਆਂ ਗੱਲਾਂ ਇਹ ਸਾਹਮਣੇ ਆਈਆਂ ਤੇ ਸਾਰੀਆਂ ਹੀ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਆ, ਭਾਵੇਂ ਉਹ ਇਸ ਵੇਲੇ ਜਿਹੜੇ ਖਨੌਰੀ ਬਾਰਡਰ ਤੇ ਬੈਠੀਆਂ, ਚਾਹੇ ਉਗਰਾਹਾਂ ਵਾਲੇ ਆ, ਚਾਹੇ ਜਿੰਨੇ ਵੀ ਕਿਸਾਨ ਜਥੇਬੰਦੀਆਂ, ਉਹਨਾਂ ਨੇ ਇਹਦੇ ਖਿਲਾਫ ਹੀ ਗੱਲ ਕਹੀ ਹੈ ਕਿ ਇਹ ਬਹੁਤ ਇੱਕ ਗਲਤ ਜਿਹੜਾ ਹੈਗਾ ਆ ਇਹ ਖਰੜਾ ਤਿਆਰ ਕਰਕੇ ਭੇਜਿਆ, ਇੱਕ ਤਰ੍ਹਾਂ ਨਾਲ ਖੇਤੀ ਦੇ ਤਿੰਨ ਕਾਨੂੰਨ ਵਾਲਾ ਸਿਸਟਮ ਹੀ ਆ। ਸੋ ਵੈਸੇ ਪੰਜਾਬ ਸਰਕਾਰ ਨੇ ਵੀ ਇਹਦੇ ਖਿਲਾਫ ਹੀ ਐਕਸ਼ਨ ਲੈਣ ਦੀ ਇਹ ਗੱਲ ਕਹੀ ਆ ਕਿ ਆਪਾਂ ਇਹਨੂੰ ਪਾਸ ਨਹੀਂ ਕਰਾਂਗੇ, ਇਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਇਹਦਾ ਜਵਾਬ ਲਿਖ ਕੇ ਕੇਂਦਰ ਨੂੰ ਭੇਜਾਂਗੇ। ਪਰ ਜਿਹੜੀ ਐਦਾਂ ਦੀ ਕੋਈ ਵੀ ਜਿਹੜੀ ਖਬਰ ਆਉਂਦੀ ਆ, ਆਪਾਂ ਸਾਰੇ ਪੰਜਾਬੀਆਂ ਨੂੰ ਐਦਾਂ ਦੀਆਂ ਖਬਰਾਂ ਤੋਂ ਜਾਣੂ ਹੋਣਾ ਤੇ ਜਾਣੂ ਰਹਿਣਾ ਬਹੁਤ ਜ਼ਰੂਰੀ ਹੈਗੀ। ਸੋ ਇਹ ਆਪਣੀ ਅੱਜ ਕੋਸ਼ਿਸ਼ ਸੀ ਤੁਹਾਨੂੰ ਦੱਸਣ ਦੀ। ਜੇਕਰ ਵਧੀਆ ਲੱਗੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਈ ਵਧੀਆ, ਜੇ ਕੋਈ ਕਮੀ ਪੇਸ਼ੀ ਆ ਤਾਂ ਵੀ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।